ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ, ਸੁਖ ਹੋਵੈ ਦਿਨ ਰਾਤੀ।
ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ, ਸੱਚੇ ਰਤਾ ਸੱਚ।
ਵਾਲੀਏ ਕੁਲ ਆਲਮ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਦਾ ਆਨੰਦ ਮਾਣ ਰਹੀ ਸਾਧ ਸੰਗਤ ਜੀਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਸਿਫਤ ਦੇ ਵਿੱਚ ਕਵੀ ਨੇ ਇਹ ਸਤਰਾਂ ਲਿਖੀਆਂ, ਕਿਉਂਕਿ ਉਹਨਾਂ ਦਾ ਜੀਵਨ ਬੜਾ ਮਹਾਨ ਹੈ ਔਰ ਇੱਕ ਕਵਿਤਾ ਦੇ ਰੂਪ ਵਿੱਚ ਇਹ ਪੰਛੀ ਝਾਤ ਆਪਾਂ ਮਾਰਾਂਗੇ। ਪੰਛੀ ਝਾਤ ਤੋਂ ਭਾਵ ਹੈ ਕਿ ਉਹਨਾਂ ਦੇ ਜੀਵਨ ਦਾ ਵਰਤਾਂਤ ਇਸ ਜ਼ੁਬਾਨ ਦੇ ਉੱਤੋਂ ਸੰਪੂਰਨ ਨਹੀਂ ਕੀਤਾ ਜਾ ਸਕਦਾ। ਐਸੇ ਮਹਾਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੀਵਨ ਦੇ ਆਧਾਰ ਤੇ ਜੋ ਸਤਰਾਂ ਕਵੀ ਨੇ ਲਿਖੀਆਂ ਨੇ, ਉਹਦਾ ਵੇਰਵਾ ਤੁਹਾਡੇ ਸਾਹਮਣੇ ਇਉਂ ਪੇਸ਼ ਕੀਤਾ ਜਾ ਰਿਹਾ ਹੈ।
1666 ਸੰਨ ਪਟਨੇ ਵਿੱਚ ਚੜ੍ਹਿਆ ਚੰਨ, ਜ਼ਾਲਮ ਨੂੰ ਹੋ ਗਏ ਕੰਨ, ਖਿੜਿਆ ਤੱਕ ਚਿਹਰਾ ਸੀ, ਸੱਚ ਦਾ ਪ੍ਰਕਾਸ਼ ਹੋ ਗਿਆ, ਮਿਟਿਆ ਅੰਧੇਰਾ ਸੀ, ਪਟਨੇ ਵਿੱਚ ਮਿਲਣ ਵਧਾਈਆਂ।
ਉਹ ਗਲੀਆਂ ਤੇ ਵਿਹੜੇ ਮਹਿਕੇ, ਫੁੱਲਾਂ ਤੇ ਜੋਬਨ ਟਹਿਕੇ, ਤਿਤਲੀਆਂ ਤੇ ਭੌਰੇ ਚਹਿਕੇ, ਬਦਲਿਆ ਜਗ ਸਾਰਾ ਸੀ। ਦੁਖੀਆਂ ਮਜਲੂਮਾਂ ਦਾ ਅੱਜ ਆ ਗਿਆ ਸਹਾਰਾ ਸੀ, ਦੁਖੀਆਂ ਦਾ ਦਰਦੀ ਆ ਗਿਆ।
1666 ਸੰਨ ਪਟਨੇ ਵਿੱਚ ਚੜ੍ਹਿਆ ਚੰਨ, ਜ਼ਾਲਮ ਨੂੰ ਹੋ ਗਏ ਕੰਨ, ਖਿੜਿਆ ਤੱਕ ਚਿਹਰਾ ਸੀ, ਸੱਚ ਦਾ ਪ੍ਰਕਾਸ਼ ਹੋ ਗਿਆ, ਮਿਟਿਆ ਅੰਧੇਰਾ ਸੀ, ਪਟਣੇ ਵਿੱਚ ਮਿਲਣ ਵਧਾਈਆਂ।
ਉਹ ਗਲੀਆਂ ਤੇ ਵਿਹੜੇ ਮਹਿਕੇ, ਫੁੱਲਾਂ ਤੇ ਜੋਬਨ ਟਹਿਕੇ, ਤਿਤਲੀਆਂ ਤੇ ਭੌਰੇ ਚਹਿਕੇ, ਬਦਲਿਆ ਜਗ ਸਾਰਾ ਸੀ। ਦੁਖੀਆਂ ਮਜਲੂਮਾਂ ਦਾ ਅੱਜ ਆ ਗਿਆ ਸਹਾਰਾ ਸੀ, ਦੁਖੀਆਂ ਦਾ ਦਰਦੀ ਆ ਗਿਆ।
ਸ਼ਾਹ ਸ਼ਰਧਾ ਲੈ ਕੇ ਚਰਨਾਂ ਦੇ ਉੱਤੇ ਢਹਿ ਕੇ ਤੁਰ ਗਿਆ ਸੀ ਇਹ ਗੱਲ ਕਹਿ ਕੇ, ਜਾਬਰ ਨੂੰ ਰਾਣੇਗਾ, ਹਿੰਦੂ ਤੇ ਮੁਸਲਮਾਨ ਨੂੰ ਇੱਕੋ ਜਿਹਾ ਜਾਣੇਗਾ, ਸਾਜੇਗਾ ਪੰਥ ਨਿਆਰਾ।
ਉਹ ਫੌਜੀ ਬਣ ਤੀਰ ਚਲਾਉਂਦੇ, ਬਾਲਾਂ ਨੂੰ ਜੰਗ ਸਿਖਾਉਂਦੇ, ਜੰਗਾਂ ਦੇ ਸੋਹਲੇ ਗਾਉਂਦੇ, ਖੰਡਾ ਖੜਕਾਉਣਾ ਹੈ, ਸਿੱਖੀ ਦਾ ਝੰਡਾ ਸਾਰੇ ਜੱਗ ਤੇ ਚਲਾਉਣਾ ਹੈ, ਪਾਪਾਂ ਦਾ ਨਾਸ ਕਰਾਂਗੇ।
ਪੰਡਤ ਕਸ਼ਮੀਰੋਂ ਆਏ, ਜੰਜੂ ਦੇ ਵਾਸਤੇ ਪਾਏ, ਰੰਗੇ ਨੇ ਜ਼ੁਲਮ ਕਮਾਏ, ਰੱਖ ਲਓ ਨਿਮਾਣਿਆਂ ਨੂੰ, ਨਾਨਕ ਦੀ ਗੱਦੀ ਰੋਕਦਾ ਜ਼ੁਲਮੀ ਮੋਹਾਣਿਆਂ ਨੂੰ, ਤੁਹਾਡਾ ਦਰ ਸਭ ਤੋਂ ਉੱਚਾ।
ਉਹ ਸੁਣ ਕੇ ਸਹਾਰ ਨ ਸਕਿਆ, ਪਿਤਾ ਵੱਲ ਪੁੱਤਰ ਤੱਕਿਆ, ਕਹਿਣੋਂ ਇਹ ਰਤਾ ਨ ਝੁਕਿਆ, ਦੇ ਦਿਓ ਕੁਰਬਾਨੀ ਜੀ, ਆਪ ਯਤੀਮ ਹੋ ਗਿਆ ਬਾਪੂ ਦਾ ਦਾਨੀ ਜੀ, ਧੰਨ ਹੈ ਜਿਗਰਾ ਤੇਰਾ।
ਅਨੰਦਪੁਰ ਦਾ ਅਜਬ ਨਜ਼ਾਰਾ, ਵੱਜਦਾ ਰਣਜੀਤ ਨਗਾਰਾ, ਡਰਦਾ ਦਲ ਪਾਈ ਧਾਰਾ, ਸੁਣ ਕੇ ਜੈਕਾਰਿਆਂ ਨੂੰ, ਸਿੱਖੀ ਦੀ ਸ਼ਾਨ ਉੱਚੀ ਛੋਹ ਗਈ ਸਿਤਾਰਿਆਂ ਨੂੰ, ਰਾਜਿਆਂ ਨੂੰ ਸੋਗ ਪੈ ਗਿਆ।
ਕਲਗੀ ਦੇ ਚੰਨ ਤੇ ਤੋੜਾ, ਸਜਦਾ ਹੈ ਨੀਲਾ ਘੋੜਾ, ਬਾਜ ਸੁਨਹਿਰੀ ਜੋੜਾ, ਚਿਹਰੇ ਤੇ ਨੂਰ ਦਿਸੇ, ਸ਼ਕਤੀ ਤੇ ਭਗਤੀ ਲੈ ਕੇ ਆਇਆ ਹਜ਼ੂਰ ਦਿਸੇ, ਦੁਨੀਆ ਤੇ ਸ਼ਾਨ ਨਰਾਲੀ।
ਕਵੀ ਦਰਬਾਰ ਸੱਜਦੇ, ਯੋਧਿਆਂ ਦੇ ਨਗਮੇ ਵੱਜਦੇ, ਖੁਸ਼ੀਆਂ ਦੇ ਰੰਗ ਵੱਜਦੇ, ਜਿਸ ਦੀ ਛਬ ਨਿਆਰੀ ਸੀ, ਮਰਦ ਆ ਕੱਪੜਾ ਵੰਡਦਾ, ਰਹਿਮਤਾਂ ਭਾਰੀ ਸੀ, ਵੈਰੀ ਦਲ ਸੋਚਾਂ ਸੋਚੇ।
ਭਗਾਣੀ ਦੇ ਵਿੱਚ ਬਲਬੀਰਾ, ਲੈ ਕੇ ਹੱਥ ਖੰਡੇ ਤੀਰਾ, ਦੁਸ਼ਮਣ ਦਲ ਕੀਤੇ ਲੀਰਾ, ਢਾਲਿਆ ਜਰਵਾਣਿਆਂ ਨੂੰ, ਮੁਗਲਾਂ ਦੇ ਸਣੇ ਸੂਧਿਆ, ਰਾਜਿਆਂ ਰਾਣਿਆਂ ਨੂੰ, ਮਾਰੇ ਗਏ ਹਰੀ ਚੰਦ ਜਏ।
ਕੇਸਗੜ੍ਹ ਸੀਸ ਸੀ ਮੰਗੇ, ਨਿਤਰੇ ਸੀ ਪੰਜ ਪਤੰਗੇ, ਮਰਨੋਂ ਜੋ ਮੂਲ ਨ ਸੰਗੇ, ਸਿੰਘ ਕੀ ਵਣਜਾਰੇ ਸੀ, ਅੰਮ੍ਰਿਤ ਛਕ ਰੁਤਬੇ ਲੈ ਗਏ ਪੰਜ ਪਿਆਰੇ ਸੀ, ਆਪੇ ਗੁਰ ਚੇਲਾ ਬਣਿਆ।
ਅੰਮ੍ਰਿਤ ਛਕ ਜੀ ਪਏ ਮੁਰਦੇ, ਗਿੱਦੜਾਂ ਵਿੱਚ ਸ਼ੇਰ ਦੇ ਗੁਰਦੇ, ਰਹਿਣੀ ਰਣ ਅੰਦਰ ਤੁਰਦੇ, ਲੱਖਾਂ ਨਾਲ ਇੱਕ ਲੜੇ, ਹਾਥੀ ਨਾਲ ਸਿੰਘ ਲੜ ਗਿਆ, ਦੁਸ਼ਮਣ ਨੇ ਕੰਨ ਫੜੇ, ਅੰਮ੍ਰਿਤ ਨਹੀਂ ਜੀਵਨ ਸ਼ਕਤੀ।
ਉਹ ਸਰਸਾ ਨੇ ਮਾਰੇ ਲੋਹੜੇ, ਵਿਛੜੇ ਹੰਸਾਂ ਦੇ ਜੋੜੇ, ਹੋਏ ਸਿੰਘ ਪਾਰ ਥੋੜੇ, ਨਾ ਕੋਈ ਟਿਕਾਣਾ ਸੀ। ਵਿਛੜ ਗਏ ਬਣਦੇ ਮੋਤੀ, ਮੰਨਿਆ ਤੂੰ ਭਾਣਾ ਸੀ, ਲਾਲਾਂ ਦੀ ਲੜੀ ਟੁੱਟ ਗਈ।
ਚਮਕੌਰ ਲਾ ਬੈਠੇ ਡੇਰਾ, ਦੁਆਲੇ 10 ਲੱਖ ਦਾ ਘੇਰਾ, ਫਿਰ ਵੀ ਤਨ ਜਿਗਰਾ ਤੇਰਾ, ਨਾਹੀ ਘਬਰਾਇਆ ਤੂੰ। ਅਜੀਤ ਜੁਝਾਰ ਵਾਰ ਕੇ ਸ਼ੁਕਰ ਮਨਾਇਆ ਤੂੰ, ਚਾੜੇ ਪੁੱਤ ਮੌਤ ਦੀ ਘੋੜੀ।
ਉਹ ਉਧਰ ਛੋਟੇ ਫਰਜ਼ੰਦਾਂ, ਤੋੜੀਆਂ ਜ਼ੁਲਮੀ ਤੰਦਾਂ, ਸੂਬੇ ਵਿੱਚ ਚਿਣਦੇ ਕੰਧਾਂ, ਸਿਦਕੋਂ ਨਾ ਹਾਰੇ ਸੀ। ਮਾਤਾ ਜੀ ਨਾਲ ਚਲੇ ਗਏ ਸੱਚਖੰਡ ਦੁਆਰੇ ਸੀ, ਦੇਂਦੀ ਸਰਹੰਦ ਗਵਾਹੀ।
ਉਹ ਸੱਥਰਾਂ ਤੇ ਸੁੱਤਾ ਰਾਹੀ, ਚਿਹਰੇ ਤੇ ਬੇਪਰਵਾਹੀ, ਦਿਸਦਾ ਹੈ ਨੂਰ ਇਲਾਹੀ, ਫਿਰ ਵੀ ਮੁਰਝਾਇਆ ਨਹੀਂ। ਇਹੋ ਜਿਹਾ ਵਲੀ ਪੈਗੰਬਰ ਜਗ ਤੇ ਕੋਈ ਆਇਆ ਨਹੀਂ। ਧੰਨ ਹੈ ਗੁਰੂ ਬਾਜਾਂ ਵਾਲਾ।
ਉਹ ਗੱਲੇ ਤੇ ਸੈਤੇ ਵਰਗੇ, ਮਹਾਂ ਸਿੰਘ ਜੇ ਯੋਧੇ ਤਰ ਗਏ, ਬੰਦੇ ਨਾਂ ਰੋਸ਼ਨ ਕਰ ਗਏ, ਥਾਪੇ ਜਥੇਦਾਰ ਤੇਰੇ, ਪਰਲੋ ਤੱਕ ਯਾਦ ਰਹਿਣਗੇ ਪਰ ਉਪਕਾਰ ਤੇਰੇ, ਗਿਣੇ ਨਹੀਂ ਜਾਂਦੇ ਸਾਥੋਂ।
ਧੰਨ ਹੈ ਦਸ਼ਮੇਸ਼ ਪਿਆਰਿਆ, ਹੱਸ ਕੇ ਸਰਬੰਸ ਵਾਰਿਆ, ਕਹਿਰਾਂ ਦਾ ਕਸ਼ਟ ਸਹਾਰਿਆ, ਧੰਨ ਹੈ ਕੁਰਬਾਨੀ ਜੀ। ਗੁਰਮੁਖ ਸਿਆ ਜੁਗਾਂ ਤੀਕਰ ਰਹਿਣੀ ਨਿਸ਼ਾਨੀ ਜੀ, ਜਦ ਤੱਕ ਚੰਨ ਸੂਰਜ ਤਾਰੇ।